ਵਾਈਸ ਪ੍ਰਧਾਨ ਵੀ ਹੈ RAHUL PUNJ। ਜਿਹੜਾ ਅਸੀਂ ਇੱਕ ਸਰਵੇ ਕੀਤਾ ਸੀਗਾ, ਸਰਵੇ ਦੇ ਵਿੱਚ ਪਹਿਲਾ ਨਾਮ ਆ ਰਿਹਾ ਸੀਗਾ RAHUL PUNJ ਦਾ, ਤੇ ਇਹਨਾਂ ਦੇ ਨਾਲ ਜਿਹੜਾ ਇੱਕ ਹੋਰ ਮੁਕਾਬਲੇ ਦੇ ਵਿੱਚ ਜਿਹੜੇ ਦੋ ਨਾਮ ਚੱਲਦੇ ਸੀਗੇ। RAHUL PUNJ ਚਲੋ ਪ੍ਰਧਾਨ ਤਾਂ ਲੱਗੇ ਗਿਆ ਨਾਲ, ਭਾਵੇਂ ਵਾਈਸ ਲੱਗਿਆ ਹੋਵੇ, ਪਰ ਪ੍ਰਧਾਨਗੀ ਦਾ ਤਾਜ ਲੋਕ ਜ਼ਿਆਦਾਤਰ ਤੁਹਾਡੇ ਸਿਰ 'ਤੇ ਦੇਖਣਾ ਚਾਹੁੰਦੇ ਸੀ। ਚਲੋ ਤੁਹਾਡੇ ਇਹ ਵੀ ਮੁਬਾਰਕਾਂ ਹੈ, ਅਹੁਦਾ ਕੋਈ ਨਾ ਕੋਈ ਮਿਲਿਆ, ਕਿਉਂਕਿ ਬੜੀ ਵੱਡੀ ਲੀਡ ਨਾਲ ਮੇਰੇ ਹਿਸਾਬ ਨਾਲ ਸਭ ਤੋਂ ਵੱਡੀ ਲੀਡ ਗੁਰਾਇਆਂ ਦੇ ਵਿੱਚ ਤੁਹਾਡੀ ਰਹੀ ਸੀਗੀ। ਕੀ ਕਹਿਣਾ ਚਾਹੋਗੇ, ਕਿਉਂਕਿ ਬੜਾ ਉਤਾਰ ਚੜ੍ਹਾਅ ਦੇਖਣ ਨੂੰ ਮਿਲਿਆ। ਪਿਛਲਾ ਹਫ਼ਤਾ ਦੇਖਿਆ ਸੀਗਾ, ਪਿਛਲੇ ਹਫ਼ਤੇ ਦੇ ਵਿੱਚ ਜਿਹੜਾ ਜਿਹੜੇ ਹੁਣ ਅਹੁਦੇਦਾਰ ਇੱਥੇ ਚੋਣ ਹੋਈ ਆ, ਉਹ ਹੀ ਕਹਿੰਦੇ ਸੀ ਧੱਕੇਸ਼ਾਹੀ ਹੋ ਗਈ, ਧੱਕੇ ਨਾਲ ਹੱਥ ਖੜ੍ਹਾ ਕਰਾਉਂਦੇ ਸੀ।
ਸਭ ਤੋਂ ਪਹਿਲਾਂ ਮਨੀਸ਼ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ Goraya Live ਦੇ ਤੁਹਾਡੇ ਸਰੋਤਿਆਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਜਿਹੜਾ Goraya Live ਦਾ ਜਿਹੜਾ ਚੈਨਲ ਆ, ਇਹ ਇਹ ਸਾਡੇ ਗੁਰਾਇਆਂ ਦੀ ਸ਼ਾਨ ਬਣ ਗਿਆ। ਗੁਰਾਇਆਂ ਦੀ ਨਹੀਂ, ਜਿੰਨੇ ਵੀ ਆਲੇ ਦੁਆਲੇ ਪਿੰਡਾਂ ਦੀ, ਕਿਉਂਕਿ ਲੋਕੀ ਦੇਖਦੇ ਬਹੁਤ ਆ। ਜਿੰਨੇ ਵੀ ਸਤਿਕਾਰਤ ਦੇਖੋ Goraya Live, ਤੁਸੀਂ ਜ਼ਿਕਰ ਕੀਤਾ ਸੀਗਾ ਵੀ ਜਿਹੜਾ ਹੈਗਾ ਵੀ ਇਹ ਸਭ ਤੋਂ ਜ਼ਿਆਦਾ ਤੁਸੀਂ ਤੁਹਾਨੂੰ ਵੋਟਾਂ ਪਈਆਂ ਸੀ। ਅਸੀਂ ਅਸੀਂ ਪ੍ਰਧਾਨ ਹੀ ਆ ਤੁਹਾਡੇ ਹਿਸਾਬ ਨਾਲ, Goraya Live ਦੇ ਹਿਸਾਬ ਨਾਲ, ਪਰ ਅਹੁਦੇ ਕੋਈ ਮੈਟਰ ਨਹੀਂ ਕਰਾਉਂਦੇ। ਆਪਾਂ ਕੰਮ ਸੇਵਾਦਾਰ ਆ, ਆਪਾਂ ਲੋਕਾਂ ਲਈ ਸੇਵਾ ਲਈ ਹਮੇਸ਼ਾ ਦਿਨ ਰਾਤ ਤਤਪਰ ਹੈਗੇ ਆ। ਤੇ ਮਤਲਬ ਲੋਕ ਆਪਣਾ ਕੰਮ ਆ ਵੀ ਲੋਕਾਂ ਦੇ ਕੰਮ ਆਉਣਾ, ਵੀ ਜੇਕਰ ਉਸ ਪਰਮਾਤਮਾ ਨੇ, ਅਕਾਲ ਪੁਰਖ ਨੇ ਸਾਡੇ ਤੇ ਰਹਿਮਤ ਕੀਤੀ ਹੈ, ਸਾਨੂੰ ਇੰਨੀ ਬਖਸ਼ਿਸ਼ ਜਾਂ ਇੰਨੀ ਸਾਡੇ ਤੇ ਉਹਨੇ ਕਰਮ ਨਵਾਜ਼ੀ ਕੀਤੀ ਹੈ, ਤੇ ਉਹਨੂੰ ਅਸੀਂ ਜਿਹੜਾ ਹੈਗਾ ਲੋਕਾਂ ਦੇ ਵਿੱਚ ਲੈ ਕੇ ਜਾਈਏ ਤੇ ਲੋਕਾਂ ਦੇ ਸਹਾਈ ਹੋਈਏ, ਮੋਢੇ ਨਾਲ ਮੋਢਾ ਜੋੜ ਕੇ।
ਕੀ ਕੁਝ ਸਮੱਸਿਆਵਾਂ, ਕਿਉਂਕਿ ਸਮੱਸਿਆਵਾਂ ਦਾ ਸ਼ਹਿਰ ਗੁਰਾਇਆ ਇੱਕ ਨਾਂ ਦੇ ਜੁੜਿਆ ਹੋਇਆ ਨਾ। ਲੋਕ ਕਹਿੰਦੇ ਆ ਪਿੰਡਾਂ, ਅਸੀਂ ਤਾਂ ਪਿੰਡ ਦੇ ਵਿੱਚ ਜਾ ਕੇ ਰਾਜੀ ਆ। ਬੋਪਾਰਾਇਆਂ ਦੀ ਗੱਲ ਕਰ ਲਈਏ, ਬੋਪਾਰਾਇਆਂ ਕਹਿੰਦੇ ਸਾਨੂੰ ਤਾਂ ਕੱਟ ਦਿਓ, ਸਾਡੇ ਦੋ ਬੋਰਡ ਜਿਹੜੇ ਕੱਟ ਦਿਓ, ਇੰਨੀ ਸਮੱਸਿਆਵਾਂ ਆ, ਜੇ ਅਸੀਂ ਪਿੰਡ 'ਚ ਹੁੰਦੇ ਤਾਂ ਸਾਡੀਆਂ ਸਮੱਸਿਆਵਾਂ ਹੱਲ ਹੋ ਜਾਣੀਆਂ ਸੀਗੀਆਂ। ਕੀ ਕੁਝ ਸਮੱਸਿਆਵਾਂ ਜਿਹੜਾ ਦੇਖਦੇ ਆ ਕਿ ਹਾਊਸ ਹੁਣ ਚਲੋ ਸਹੁੰ ਚੱਕ ਸਮਾਗਮ ਹੋ ਗਿਆ ਸੀ, ਪ੍ਰਧਾਨਗੀ ਤੇ ਰੇਟ ਘਟ ਗਿਆ ਸੀਗਾ, ਉਹ ਵੀ ਅੱਜ ਪੂਰਾ ਹੋ ਗਿਆ। ਤੇ ਹੁਣ ਕੀ ਕੁਝ ਸਮੱਸਿਆ, ਹਾਊਸ ਮੀਟਿੰਗ ਕਦੋਂ ਹੋਣ ਜਾ ਰਹੀ ਹੈ? ਛੱਬੀ ਜਨਵਰੀ ਵੀ ਹੁਣ ਆ ਗਈ ਹੈ, ਤੇ ਕੀ ਕੁਝ ਸਮੱਸਿਆ ਜਿਹੜੇ ਪਹਿਲ ਦੇ ਆਧਾਰ ਤੇ ਆਪਾਂ ਹੱਲ ਕਰਾਂਗੇ?
ਮੀਟਿੰਗ ਦੇ ਸੰਬੰਧ ਦੇ ਵਿੱਚ ਤਾਂ ਮੈਨੂੰ ਸਾਨੂੰ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਪਰ ਮੈਂ ਤੁਹਾਨੂੰ ਇਹ ਇਹ ਭਰੋਸਾ ਦਿਵਾਨਾ ਆ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ, ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਮੈਨੂੰ ਲੱਗਦਾ ਉਹ ਉਹਨਾਂ ਨੇ ਡੈਮੋਕ੍ਰੇਸੀ ਨੂੰ ਮਜ਼ਾਕ ਸਮਝਿਆ ਸੀ, ਡੈਮੋਕ੍ਰੇਸੀ ਨੂੰ ਮਜ਼ਾਕ ਸਮਝਿਆ ਸੀ, ਤੇ ਲੋਕਾਂ ਨੇ ਮੈਨੂੰ ਲੱਗਦਾ ਵੀ ਉਹਨਾਂ ਨਾਲ ਮਜ਼ਾਕ ਕਰਤਾ। ਔਰ ਮੈਂ ਰੱਬ ਤੋਂ ਡਰ ਕੇ ਕਹਿੰਦਾ ਵੀ ਮੇਰੀ ਪਹਿਲੀ ਪ੍ਰਾਇੋਰਟੀ ਇਹ ਹੋਗੀ ਵੀ ਜਿਹੜਾ ਬਾਥਰੂਮ ਹੈਗਾ,
ਪਬਲਿਕ ਟਾਇਲਟ,
ਇਹ ਪਬਲਿਕ ਟਾਇਲਟ, ਇਹ ਬੜੀ ਪ੍ਰਾਇੋਰਟੀ ਆ, ਇਹਨੂੰ ਆਪਾਂ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਹੱਲ ਕਰਨਾ ਹੈਗਾ। ਔਰ ਇਹਦੇ ਵਿੱਚ ਅਸੀਂ ਸਾਨੂੰ ਤੁਹਾਡਾ ਵੀ ਜਾਣੀ ਕਿ ਬਹੁਤ ਸਹਿਯੋਗ ਚਾਹੀਦਾ, ਕਿਉਂਕਿ ਤੁਸੀਂ ਜਾਣੀ ਕਿ ਗੁਰਾਇਆਂ ਦੇ ਮਤਲਬ ਹਰ ਹਰ ਟਾਈਮ ਮਤਲਬ ਸਮੱਸਿਆ ਨਾਲ ਖੜ੍ਹਦੇ ਹੈਗੇ ਆ। ਅਸੀਂ ਸਾਡੇ ਜਿਹੜੇ ਜਿਹੜੇ ਸਾਡੇ ਸਾਥੀ ਸਾਰੇ ਹੈਗੇ ਆ, ਅਸੀਂ ਗੁਰਾਇਆਂ ਦੇ ਲਈ ਸੇਵਾ ਦੇ ਲਈ ਹਮੇਸ਼ਾ ਅਸੀਂ ਅੱਗੇ ਹੋ ਕੇ ਤਤਪਰ ਹਾਂ। ਸਾਰੀ ਟੀਮ ਜਿਹੜੀ, ਈਵਨ ਕਿ ਜਿਹੜੇ ਸਾਡੇ ਨਾਲ ਲੜ ਵੀ ਰਹੇ ਸੀ, ਕੁਝ ਕੁ ਵੋਟਾਂ ਕਰਕੇ ਉਹ ਰਹਿ ਵੀ ਗਏ ਹੈਗੇ ਆ, ਤੇ ਉਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਤੁਹਾਡੇ ਚੈਨਲ, ਤੁਹਾਡੇ ਮਾਧਿਅਮ ਰਾਹੀਂ।
ਹੂੰ ਧੰਨਵਾਦ ਜੀ।